ਜਦੋਂ ਚੋਰਾਂ ਨੇ ਬੇਖੌਫ ਹੋ ਕੇ ਨਾਲ ਨਾਲ ਲੱਗਦੇ ਦੋ ਘਰਾਂ ਦੇ ਵਿੱਚ ਇੱਕੋ ਸਮੇਂ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਲੱਖਾਂ ਰੁਪਏ ਦੇ ਗਹਿਣੇ ਨਗਦੀ ਤੇ ਐਲਸੀਡੀ ਚੋਰੀ ਕਰਕੇ ਚੋਰ ਫਰਾਰ ਹੋ ਗਏ ਅਤੇ ਚੋਰੀ ਦੀ ਘਟਨਾ ਦਾ ਦੋਵੇਂ ਪਰਿਵਾਰਾਂ ਨੂੰ ਸਵੇਰੇ ਜਾਗਣ ਤੋਂ ਬਾਅਦ ਹੀ ਪਤਾ ਲੱਗਿਆ ਜੇਕਰ ਤੁਸੀਂ ਵੀ ਰਾਤ ਨੂੰ ਬੇਖੌਫ ਹੋ ਕੇ ਆਪਣੇ ਘਰਾਂ ਦੇ ਵਿੱਚ ਕੁੰਡੇ ਜਿੰਦੇ ਲਾ ਕੇ ਸੋ ਜਾਂਦੇ ਹੋ ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ ਕਿਉਂਕਿ ਸੌਣ ਦੇ ਨਾਲ ਨਾਲ ਤੁਹਾਨੂੰ ਆਪਣੇ ਕਰ ਦੀ ਬਿੜਕ ਜ਼ਰੂਰ ਰੱਖਣੀ ਚਾਹੀਦੀ ਹੈ ਕਿਉਂਕਿ ਮੂਨ ਕਨੇੜਲੇ ਪਿੰਡ دہਲਾ ਸਿੰਘਾਂ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਪੂਰੇ ਪਿੰਡ ਦੇ ਲੋਕਾਂ ਦੇ ਵਿੱਚ ਗੱਲਾਂ ਹੋਣ ਲੱਗ ਪਈਆਂ ਜਦੋਂ ਚੋਰਾਂ ਨੇ ਬੇਖੌਫ ਹੋ ਕੇ ਨਾਲ-ਨਾਲ ਲੱਗਦੇ ਦੋ ਘਰਾਂ ਦੇ ਵਿੱਚ ਇੱਕੋ ਸਮੇਂ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਲੱਖਾਂ ਰੁਪਏ ਦੇ ਗਹਿਣੇ ਨਗਦੀ ਤੇ ਐਲਸੀਡੀ ਚੋਰੀ ਕਰਕੇ ਚੋਰ ਫਰਾਰ ਹੋ ਗਏ ਅਤੇ ਚੋਰੀ ਦੀ ਘਟਨਾ ਦਾ ਦੋਵੇਂ ਪਰਿਵਾਰਾਂ ਨੂੰ ਸਵੇਰੇ ਜਾਗਣ ਤੋਂ ਬਾਅਦ ਹੀ ਪਤਾ ਲੱਗਿਆ ਜਦੋਂ ਉਹਨਾਂ ਨੇ ਆਪਣੇ ਘਰ ਦੇ ਜਿੰਦਰੇ ਟੁੱਟੇ ਹੋਏ ਵੇਖੇ ਰਾਤ ਨੂੰ ਉਹਨਾਂ ਨੂੰ ਭੋਰਾ ਵੀ ਭਿੰਕ ਨਹੀਂ ਪਈ ਕਿ ਨਾਲ ਦੇ ਕਮਰਿਆਂ ਦੇ ਵਿੱਚ ਕੀ ਕੁਝ ਹੋ ਰਿਹਾ ਆਓ ਸੁਣਦੇ ਹਾਂ ਪੀੜਤ ਪਰਿਵਾਰ ਦਾ ਕੀ ਕਹਿਣਾ ਕਿਵੇਂ ਵਾਪਰੀ ਘਟਨਾ ਕਿ ਤੁਹਾਨੂੰ ਕਦੋਂ ਪਤਾ ਲੱਗਦਾ ਏ ਕੀ ਕੁਝ ਚੋਰੀ ਹੋ ਗਿਆ ਉਹ ਤੇਰੇ ਸਾਰੇ ਜਨਤ ਸੰਤੋਜ ਸਵੇਰੇ ਪਤਾ ਲੱਗਿਆ 4 ਵਜੇ ਹਮ ਜਦੇ ਉੱਠੇ ਨੇ ਸਾਡੇ ਘਰ ਦੇ ਹਮ ਇਹਨਾਂ ਨੇ ਕਿਹਾ ਵੀ ਤੁਸੀਂ ਜਿੰਦਾਂ ਲਾਇਆ ਸਾਹਮਣੇ ਬਾਹਰ ਨੂੰ ਅਸੀਂ ਬਰਾਬਰ ਸਾਈਡ ਤੇ ਆਪ ਰੂਮ ਇੱਕ ਅਸੀਂ ਇਸੀ ਚ ਪੈ ਤੇ ਬਰਾਬਰ ਜਾਂ ਦੋ ਕਮਰੇ ਸਾਈਡ ਸਾਹਮਣੇ ਨੇ ਉਹ ਜੋ ਜਿੰਦਾਂ ਲਾਉ ਕੁ ਲੱਗਿਆ ਹੋਇਤੀ ਇਹ ਕਹਿੰਦੇ ਜਿੰਦਾਂ ਰਾਤ ਲਾਣ ਨੂੰ ਕੁ ਲੱਗਿਆ ਤੂੰ ਮਾ ਕੋਣ ਜਿੰਦਾਂ ਰੁਪਈਏ ਤੇ ਦੇਖਿਆ ਜਿੰਦਾਂ ਤੋੜੇ ਉੱਪਰ ਡੇ ਪਿਆ ਅੰਦਰ ਦੇਖਿਆ ਪੇਟੀ ਦਾ ਵੀ ਜਿੰਦਾਂ ਵੱਡੇ ਪਿਆ ਕੇ ਫਿਰ ਦੇਖਿਆ ਸਮਾਨ ਅਸੀਂ ਨੇ ਲੋਕਿਓ ਚ ਸੋਨਾ ਪੰਜੇ ਤੋੜੇ ਪੰਜ ਤੋੜੇ ਸੋਨਾ ਜੀ 35000 ਰੁਪਇਆ ਇੱਕ ਫਾਈਨਲ ਇਤ ਜਿੰਦਾ ਜਿਹੜਾ ਹੁੰਦੀ ਰੂਮ ਤੇ ਜੀ ਉਹ ਤਾਂ ਨਾਲ ਹੀ ਲੈ ਕੇ ਜਿਹੜਾ ਪੇਟੀ ਦੇ ਜਿੰਦਾ ਤੇ ਉਹ ਉੱਥੇ ਛੱਡ ਗਏ ਜੀ ਕੋਈ ਹੋਰ ਨਗਦੀ ਪੈਸੇ ਵਗੈਰਾ 35000 ਨਗਦੀ ਜੀ ਪੰਜ ਤੋੜੇ ਸੋਨਾ ਜੀ ਉਹਦੇ ਪੰਜ ਫੋੜ ਵਗੈਰਾ ਕੱਟ ਕੇ ਬੁਗਾਰ ਵਗਾ ਕੇ ਅੱਛਾ ਉੱਥੇ ਫੋੜੇ ਇਹਨਾਂ ਨੇ ਸਭ ਕੁਝ ਰੱਖਿਆ ਆਪਕਾ ਟਰੱਕ ਤੇ ਫੋੜੇ ਨੇ ਅਰੇ ਕਿ ਕੋਈ ਜੰਮਰੀ ਕਤਲ ਹੋ ਗਿਆ ਰਿਪੋਰਟ ਕਰਾਇਆ ਸੀ ਕੱਲ ਅੱਜ ਪਤਾ ਅੰਤਰੇ ਦੀ ਸਾਡੇ ਸਾਡੇ ਕੋਲੇ ਕਿੱਥੇ ਸੀ ਕੁੱਤਾ ਕੁੱਤਾ ਸਾਡੇ ਕੋਲੇ ਪਿਆਤੀ ਸੀ ਇਹ ਸੀ ਹਾਂ ਜਿਹੜੇ ਕਮਰੇ ਜਿਹਾ ਸੀ ਪਿਆ ਕੁੱਤਾ ਪਤਾ ਨਹੀਂ ਭੋਕੇ ਨਾ ਦੇ ਕਿ ਕੋਈ ਪਤਾ ਲੱਗਿਆ ਹੋਵੇ ਤੁਹਾਨੂੰ ਕਿੰਨੇ ਕੁ ਵਜੇ ਹੋਈ ਕੋਈ ਅੰਦਾਜ਼ਾ ਹੈ ਹਾਂ ਕੋਈ ਨਹੀਂ ਨਾ ਜੀ ਦਾ ਅਜਾ ਤੱਕ ਪਤਾ ਹੈ ਅੱਛਾ ਤੜਕੇ ਉੱਠੀ ਦੇਖੇ ਰਿਪੋਰਟ ਲਖਾਈਏ ਪੁਲਿਸ ਕੋਲ ਸਰਪੰਚ ਨੇ ਕਰਾਈ ਹੈ ਸਾਰਾ ਕੁਝ ਹਾਂ ਕੀ ਮੰਗ ਕਰਦੋਂ ਅਸੀਂ ਅੰਸ਼ਾ ਅੰਸ਼ਾ ਸਰੀ ਨਾ ਸਾਡਾ ਕੀ ਮੰਗ ਕਰਦੇ ਰ ਉਹ ਕਾਰ ਬਈ ਹੋ ਰਹੀ ਉਹ ਚੋਰ ਨੇ ਉਹ ਕਾਰ ਬਈ ਹੋ ਰਹੀ ਜਿੰਦੇ ਵਾਕੀ ਸਾਡ ਨੂੰ ਸਾਨੂੰ ਸਾਰਾ ਸਮਾਨ ਸਾਰਾ ਵਾਪਸ ਮਿਲਣਾ ਚਾਹੀਦਾ ਰਾਤ ਚੋਰੀ ਹੋਈ ਹੈ ਤੁਹਾਡੇ ਘਰੇ ਦੱਸ ਰਹੇ ਹਾਂ ਜੀ ਨੇ ਹਾਂ ਜੀ ਤੇ ਤੁਹਾਨੂੰ ਕਦੋਂ ਪਤਾ ਲੱਗਦਾ ਹੈ ਕੀ ਕੁਝ ਚੋਰੀ ਹੋਇਆ ਹੈ ਸਾਡਾ ਜੀ 45000 ਦਾ ਇੱਕ ਸੀ ਇੱਕ ਜੀ ਕੁੜੀ ਨੂੰ ਫੜਾਏ ਹੋਏ ਸੀ 50 50 ਦੇ ਲੋਟ 10000 ਜਾਂ ਦੋ ਗੱਡੀਆਂ ਉਹ ਵੀ ਚੱਕੀਆਂ ਗਈਆਂ ਇੱਕ ਜੀ ਮੇਰਾ ਰਿਸ਼ਤੇ ਕਰਾਏ ਹੋਏ ਸੀ ਮੈਂ ਤਿੰਨ ਤਿੰਨ ਛਾਪਾਂ ਦੀਆਂ ਮਤਵਲ ਜੀ ਕ ਜਿਹੜੀਆਂ ਬੋਡੀਆਂ ਪਾਇਆ ਕਰਦੇ ਨੇ ਟਾਕਸ ਜੇ ਕਰਨ ਵਾਲੇ ਸਵਾਕ ਟੋਲਾ ਮੰਨ ਕੇ ਚੱਲੋ ਜੀ ਸਾਰੇ ਚੀਜ਼ਾਂ ਦਾ ਹਾਂ ਸਾਨੂੰ ਪਤਾ ਲੱਗੇ ਜੀ ਸਵਾ ਪੰਜ ਵਜੇ ਹਾਂ ਤਾਂ ਮੈਂ ਬਾਹਰ ਖੋਲਿਆ ਮਤਵਲ ਮੁੰਡੇ ਨੇ ਦੱਸਿਆ ਮਾਜੀ ਵਾਰ ਨਹੀਂ ਖੁੱਲਦਾ ਮੁੰਡਾ ਕਹਿੰਦਾ ਵੀ ਉਹੀ ਕੁੰਡੀ ਲੱਗ ਰਹੀ ਹੈ ਮੁੰਡੇ ਨੇ ਦੇਖਿਆ ਧੱਕਾ ਮਾਰ ਕੇ ਕਹਿੰਦਾ ਹਾਂ ਵਾਪਾ ਗੜਬੜਿਆ ਫਿਰ ਮੁੰਡੇ ਨੇ ਛਾਲ ਮਾਰ ਕੇ ਜਦ ਵਾਰ ਦੇਖ ਕੇ ਕਹਿੰਦਾ ਪਾਪਾ ਠੀਕ ਹੈ ਆਪਣੇ ਤਾਂ ਮਾਪੂਤੇ ਸਾਈਡ ਵਾਲਾ ਵਾਰ ਦੇਖ ਫਿਰ ਉਹ ਵਾਰ ਫਿਰ ਵੱਟ ਪਿਆ ਤੇ ਜਿਹੜਾ ਸੀੜੀ ਲੱਗੇ ਨੇ ਉਹ ਵਾਰ ਵਿੱਚ ਦੀ ਟੱਪੇ ਨੇ ਜੀ ਆ ਇਹ ਆਪਣ ਨੂੰ ਯਾਨੀ ਪਤਾ ਜੀ ਖਾਲਸੇ ਦੀ ਪਹਿਲਾਂ ਚੋਰੀ ਹੋਈ ਹੈ ਕਾ ਆਪਣੀ ਹੋਈ ਹੈ ਹਾਂ ਜੀ ਜੀ ਤੇ ਰਿਪੋਰਟ ਲਖਾਈ ਹੈ ਪੁਲਿਸ ਹਾਂ ਜੀ ਰਿਪੋਰਟ ਲਖਾ ਦਿੱ ਜਿਹੜੀ ਚੀਜ਼ ਹੈ ਜੀ ਤਰੀ ਮਤਲਬ 55000 ਰੁਪਿਆ ਹਵਾ ਥੋੜਾ ਸਾਨੇ ਦਾ ਲਖਿਆ ਸੀ ਸਾਰੀ ਹਾਂ ਜੀ ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਅਛਾ ਹਾਂ ਜੀ ਵੀ ਆਪਾਂ ਦੇ ਫੜੇ ਜਾਣ ਜੀ ਉਹਨਾਂ ਨੂੰ ਕੋਈ ਸਜ਼ਾ ਮਿਲੇ ਹਾਂ ਹਾਂ ਅੱਧੁਲਾ ਗੇਵਾਸੇ ਕੋਈ ਥੰਮੇ ਪੜੇ ਹਾਂ ਅੱਗੇ ਜਾਇਆ ਆਸ ਹੈ ਹਾਂ ਜੀ ਕੀ ਨਾਮ ਹੈ ਅੱਜ ਮੈਂ ਜਸਪਾਲ ਸਿੰਘ ਦੇਲਾ ਸਰਪੰਚ ਪਿੰਡ ਦੇਲਾ ਸ੍ਰੀ ਸਪੰਸਾਬ ਤੁਹਾਡੇ ਪਿੰਡ ਰਾਤ ਜਿਹੜੀਆਂ ਦੋ ਚੋਰੀਆਂ ਹੋ ਗਈਆਂ ਨਾਲ ਨਾਲ ਲੱਗਦੇ ਘਰਾਂ ਦੇ ਵਿੱਚ ਕੀ ਕਹਿਣਾ ਚਾਹੁੰਦਾ ਸਰ ਸਵੇਰੇ ਮੈਨੂੰ 5:30 ਵਜੇ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਕੋਈ ਹਾਦਸਾ ਵਾਪਰਿਆ ਤਾਂ ਮੈਂ ਇਮੀਡੀਏਟਲੀ ਇੱਥੇ ਆਇਆ ਤੇ ਆ ਕੇ ਇਹਨਾਂ ਨਾਲ ਸੰਪਰਕ ਕੀਤਾ ਪਤਾ ਲੱਗਿਆ ਵੀ ਇਹਨਾਂ ਦੇ ਘਰ ਦੇ ਵਿੱਚੋਂ ਸੋਹਣ ਸਿੰਘ ਦੇ ਘਰ ਦੇ ਵਿੱਚੋਂ 4:30 ਤੋਲੇ ਇੱਕ ਤੇ ਅੱਧੇ ਤੋਲੇ ਦੀਆਂ ਵਾਲੀਆਂ 4:30 ਮਤਲਬ ਸੀਗਾ ਬਿਸਕੁਟ ਤੇ 35000 ਰੁਪਏ ਜਿਹੜਾ ਨਕਦ ਕੈਸ਼ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਇਆ। ਨਾਲ ਲੱਗਦੀ ਜਿਹੜਾ ਘਰ ਹੈ ਭੋਲਾ ਸਿੰਘ ਦਾ। ਉਹਨਾਂ ਦੇ ਘਰ ਦੇ ਵਿੱਚ ਇੱਕ ਐਲਸੀਡੀ ਤੇ 55000 ਰੁਪਏ ਸਮਥਿੰਗ ਕੈਸ਼ ਤੇ ਇੱਕ ਛੋਟੀ ਛੋਟੀਆਂ ਬਾਲੀਆਂ ਜੀਆਂ ਜਿਨ ਕਿ ਤੋਲਾਕ ਸੋਨਾ ਜਿਹੜਾ ਉਹਨਾਂ ਦੇ ਕੋਈ ਕੁਸ਼ਾਂਪਾ ਸੀਗੇ। ਇੱਕ ਤੋਲਾ ਸੋਨਾ ਉਹਨਾਂ ਉਹਨਾਂ ਦਾ ਜਿਹੜਾ ਉਹ ਚੋਰੀ ਹੋਇਆ। ਤੇ ਅਸੀਂ ਉਦੋਂ ਤੋਂ ਹੀ ਲੱਗੇ ਹੋਏ ਹਾਂ ਜਿੰਨੇ ਵੀ ਨੇੜੇ ਦੇ ਸੀਸੀਟੀਵੀ ਕੈਮਰੇ ਆ। ਤੇ ਅਸੀਂ ਪੁਲਿਸ ਨੂੰ ਜਿਹੜਾ ਇਤਲਾਹ ਦਿੱਤੀ ਸੀਗੀ। ਤੇ ਅਰਕਟ ਵੀ ਜਿਹੜੀ ਹੈ ਪਰਿਵਾਰ ਵੱਲੋਂ ਕਰਵਾਈ ਗਈ ਹੈ ਤੇ ਅਸੀਂ ਸਾਰੇ ਸੀਸੀਟੀਵੀ ਦੇਖ ਰਹੇ ਹਾਂ। ਉਹਤੇ ਹੀ ਪਿੰਡ ਦੇ ਸਰਪੰਚ ਦਾ ਬਿਆਨ ਸਾਹਮਣੇ ਆਇਆ ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹਨਾਂ ਨੂੰ ਚੋਰੀ ਦੀ ਘਟਨਾ ਬਾਰੇ ਸ਼ਿਕਾਇਤ ਮਿਲਿਆ ਤੇ ਇਸ ਮਾਮਲੇ ਦੇ ਵਿੱਚ ਕੈਮਰੇ ਖੰਗਾਲੇ ਜਾ ਰਹੇ ਨੇ। ਦੇਲਾ ਸਿੰਘਾਂ ਦੇ ਵਿੱਚ ਦੋ ਘਰਾਂ ਦੇ ਵਿੱਚ ਚੋਰੀ ਹੋਈ ਹੈ। ਜਾਂਚ ਲਈ ਪਹੁੰਚੋ ਕੁਝ ਦੇਖਿਆ ਤੁਸੀਂ ਕਿੰਨੀ ਕੁ ਦੀ ਜਿਹੜੀ ਸਟੋਰੀ ਜਿਹੜੀ ਹੋਈ ਹੈ। ਚੋਰੀ ਸਾਰੇ ਬਦਵਿਨਾ ਦਸਨ ਤਬਕ ਸੋਨਾ ਚਾਰ ਪੰਜ ਟੋਲੇ ਤੇ 40 50 50 ਇੱਕ ਪਾਸੇ 35000 ਬਕਕੇ ਨੇ ਦੋਨੇ ਘਰਾਂ ਚ ਤੇ ਬਕਕੇ ਇਹਨਾਂ ਦੇ ਦਰਖਾਸਤ ਵਗੈਰਾ ਲੈ ਰੱਖੇ ਸੀ ਨੇ ਮੌਕੇ ਤੇ ਆਇਆ ਤੇ ਸਵੇਰ ਦੇ ਅਸੀਂ ਮੌਕੇ ਤੇ 6:30 ਵਜੇ ਆ ਗਏ ਸੀ ਨੇ ਘਰ ਤੇ ਉਦੋਂ ਬਾਅਦ ਜਿੰਨੇ ਨੂੰ ਕਵਰ ਕੀਤੇ ਸਾਰੇ ਬਕਕੇ ਬਸੰਸ ਸਟਰੀ ਮਾਰੀ ਸਾਡੇ ਕੋਲ ਤੇ ਬਕਕੇ ਟਾਵਰ ਲੋਕੇਸ਼ਨ ਚੱਕ ਰੱਖੇ ਨੇ ਜੀ ਦੋ ਬਾਅਦ ਜਦੋਂ ਦੋਸਿਆਂ ਜਲਦੀ ਅਸੀਂ ਘਰ ਫਿਰ ਕਰਨਾਂ ਸੀਸੀਟੀਵੀ ਵਗੈਰਾ ਦੀ ਕੋਈ ਚੈੱਕ ਕਰ ਰਹੇ ਹਾਂ ਜੀ ਚੈੱਕ ਕਰਦੇ ਸਾਰੇ ਕਿਤੇ ਵੀ ਨਹੀਂ ਹੋਰ ਵੀ ਵਗੈਰਾ ਚੱਲ ਰਹੇ ਆ ਬਸ ਅੱਗੇ ਤਾਂ ਦਾਦਾ ਜੀ ਕਿ ਚੋਰ ਐਨੇ ਬੇਖੌਫ ਹੋ ਚੁੱਕੇ ਨੇ ਕਿ ਹੁਣ ਇਹਨਾਂ ਦੇ ਵੱਲੋਂ ਗਰੋਹ ਬਣਾ ਕੇ ਲਗਾਤਾਰ ਚੋਰੀਆਂ ਵਾਰ ਦਾਤਾ ਨੂੰ ਅਨਜਾਨ ਦਿੱਤਾ ਜਾ ਰਿਹਾ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਤੁਸੀਂ ਸੋਨੇ ਦੇ ਗਹਿਣੇ ਜਾਂ ਫਿਰ ਨਕਦੀ ਰੱਖੀ ਹੋਈ ਹੈ ਤਾਂ ਹੁਣ ਥੋੜਾ ਸੁਚੇਤ ਹੋ ਕੇ ਸੋਇਆ ਕਰੋ ਕਿਉਂਕਿ ਰਾਤ ਨੂੰ ਹੁਣ ਚੋਰਾਂ ਦੇ ਵੱਲੋਂ ਡਾਕੇ ਪਾਏ ਜਾ ਰਹੇ